ਆਪਣੀ ਜ਼ਿੰਦਗੀ 'ਚ। ਘਰ ਪਿਆ ਵਾ, ਅਸੀਂ ਵੀ ਚਾਹੁੰਦੇ ਸੀ ਵੈਸ਼ਨੂੰ ਦਾ ਘਰ ਆ ਜਿਹੜਾ ਉਹ ਆਬਾਦ ਹੋ ਜੇ, ਉੱਥੇ ਉਹ ਦੀਵਾ ਜਗਦਾ ਹੋ ਜੇ ਉਸ ਘਰ 'ਚ। ਉਸ ਘਰ 'ਚ ਚੁੱਲ੍ਹਿਆਂ 'ਚ ਉੱਗਿਆ ਹੋਇਆ ਘਾਹ ਕਿਸੇ ਤਰੀਕੇ ਉੱਥੇ ਦੁਬਾਰਾ ਤੋਂ ਫੇਰ ਰੋਟੀ ਪੱਕਦੀ ਹੋ ਜੇ। ਇਹਦੇ ਮਨ 'ਚ ਇੱਕ ਭਾਵਨਾ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਮਿਲਾਂ, ਬੇਟੀ ਹੈ ਮੇਰੀ, ਬੇਟਾ ਵਾ ਮੇਰਾ। ਬੜੀ ਕੋਸ਼ਿਸ਼ ਕੀਤੀ ਪਰ ਬੱਚੇ ਵੀ ਭੌਂ ਕੇ ਪਿੱਛੇ ਨਹੀਂ ਸੀ ਦੇਖਣਾ ਚਾਹੁੰਦੇ, ਅੱਗੇ ਵੱਧ ਚੁੱਕੇ ਸੀ ਆਪਣੀ ਜ਼ਿੰਦਗੀ 'ਚ। ਘਰ ਪਿਆ ਵਾ, ਅਸੀਂ ਵੀ ਚਾਹੁੰਦੇ ਸੀ ਵੈਸ਼ਨੂੰ ਦਾ ਘਰ ਆ ਜਿਹੜਾ ਉਹ ਆਬਾਦ ਹੋ ਜੇ, ਉੱਥੇ ਉਹ ਦੀਵਾ ਜਗਦਾ ਹੋ ਜੇ ਉਸ ਘਰ 'ਚ। ਉਸ ਘਰ 'ਚ ਚੁੱਲ੍ਹਿਆਂ 'ਚ ਉੱਗਿਆ ਹੋਇਆ ਘਾਹ ਕਿਸੇ ਤਰੀਕੇ ਉੱਥੇ ਦੁਬਾਰਾ ਤੋਂ ਫੇਰ ਰੋਟੀ ਪੱਕਦੀ ਹੋ ਜੇ। ਅੱਜ ਵੀ ਬੇਨਤੀ ਕਰਦੇ ਹਾਂ ਵੈਸ਼ਨੂੰ ਦਾਸ ਦੇ ਬੇਟੇ ਨੂੰ ਤੇ ਬੇਟੀ ਨੂੰ, ਨਾਨਕੇ ਪਿੰਡ ਆ, ਚੱਕਰ ਪਿੰਡ ਆ, ਉੱਥੇ ਰਹਿੰਦੇ ਆ, ਬੇਟੀ ਉੱਥੇ ਹੀ ਆ, ਬੇਟਾ ਦੱਸਦੇ ਸੀ ਅਹਿਮਦਗੜ੍ਹ ਮੰਡੀ ਕੋਈ ਵਰਕਸ਼ਾਪ ਸੀ ਉਹਦੀ, ਹੁਣ ਪਤਾ ਲੱਗਿਆ ਵੀ ਉਹ ਬਾਹਰ ਚਲਿਆ ਗਿਆ। ਪਰ ਛੋਟੇ ਭਰਾ, ਬਾਪ ਬਾਪ ਹੀ ਹੁੰਦਾ, ਅੱਜ ਵੀ ਤੇਰੇ ਪਾਸਪੋਰਟ ਤੇ ਮਗਰ ਪਿੱਛੇ ਵੈਸ਼ਨੂੰ ਦਾਸ ਹੀ ਲਿਖਿਆ ਹੋਊਗਾ। ਸਨ ਆਫ ਨਹੀਂ ਬਦਲੇ ਜਾਂਦੇ। ਮੇਰੀ ਬੇਨਤੀ ਆ ਵੀ ਛੱਡ ਗੁੱਸੇ ਨੂੰ, ਗਲਤੀਆਂ ਕੀਤੀਆਂ ਰੱਬ ਨੇ ਮਾਫ ਕਰਤਾ, ਆਪਾਂ ਕਾਹਦੇ ਗੁੱਸੇ ਕਰਨ ਦੇ ਵਿੱਚ। ਵੈਸ਼ਨੂੰ ਦਾਸ ਵੀਰੇ ਨੂੰ ਮੋਗੇ ਜ਼ਿਲ੍ਹੇ ਤੋਂ ਬੱਧਨੀ ਕਸਬੇ ਤੋਂ ਲੈ ਕੇ ਆਏ। ਵੀਰ ਦਾ ਘਰ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਨਾਲ, ਕੰਧ ਨਾਲ ਕੰਧ ਸਾਂਝੀ। ਤੇ ਵੀਰ ਦੇ ਘਰ 'ਚ ਏਡਾ ਏਡਾ ਘਾਹ ਉੱਗਿਆ ਹੋਇਆ, ਛੱਤਾਂ ਡਿੱਗਣ ਵਾਲੀਆਂ, ਤੇ ਇੱਕ ਕਮਰੇ ਦੇ ਵਿੱਚ ਪਿਆ ਟੁੱਟੇ ਹੋਏ ਮੰਜੇ ਤੇ, ਦੋਨੇ ਲੱਤਾਂ ਟੁੱਟੀਆਂ ਹੋਈਆਂ, ਇੱਕ ਦਾ ਚੂਲਾ ਤੇ ਇੱਕ ਦੀ ਲੱਤ ਟੁੱਟ ਕੇ ਇੰਨੀ ਹੱਡੀ ਬਾਹਰ ਨਿਕਲੀ ਹੋਈ, ਗਲੀ ਹੋਈ ਲੱਤ। ਸ਼ਰਾਬ ਦਾ ਆਦੀ ਸੀ ਵੀਰ, ਕੋਲੇ ਦੋ ਬੋਤਲਾਂ ਸ਼ਰਾਬ ਦੀਆਂ ਪਈਆਂ, ਇੱਕ ਖਾਲੀ ਕੀਤੀ ਪਈ ਤੇ ਇੱਕ ਭਰੀ ਹੋਈ। ਰੋਟੀ ਖਾਣ ਲਈ, ਦਵਾਈ ਲੈਣ ਲਈ ਕੋਈ ਪ੍ਰਬੰਧ ਨਹੀਂ ਸੀ, ਬਸ ਦਰਦ ਤੋਂ ਛੁਟਕਾਰਾ ਪਾਉਣ ਲਈ ਸ਼ਰਾਬ ਪੀ ਲੈਂਦਾ ਸੀ। ਦੋ ਹਜ਼ਾਰ ਸੱਤ ਦੇ ਵਿੱਚ ਧਰਮ ਪਤਨੀ ਚਲੇ ਗਈ। ਉਸ ਤੋਂ ਪਹਿਲਾਂ ਵੈਸ਼ਨੂੰ ਦਾਸ ਦਾ ਜੀਵਨ ਇੱਕ ਸੁਪਨਿਆਂ ਵਰਗਾ ਸੀ। ਦੋ ਬੱਚੇ ਸੀ, ਇੱਕ ਬੇਟਾ ਸੀ, ਇੱਕ ਬੇਟੀ ਸੀ, ਧਰਮ ਪਤਨੀ ਸੀ। ਧਰਮ ਪਤਨੀ ਦੀ ਦੋ ਹਜ਼ਾਰ ਸੱਤ 'ਚ ਮੌਤ ਹੋ ਗਈ। ਬਸ ਸ਼ਰਾਬ ਪੀਣ ਦਾ ਇੰਨਾ ਆਦੀ ਹੋ ਗਿਆ, ਪੀਂਦਾ ਤਾਂ ਪਹਿਲਾਂ ਵੀ ਸੀ, ਉਸ ਤੋਂ ਬਾਅਦ ਹੋਰ ਜ਼ਿਆਦਾ ਵੱਧ ਗਈ, ਕਿਉਂਕਿ ਕੋਈ ਰੋਕਣ ਟੋਕਣ ਵਾਲਾ ਨਹੀਂ। ਬੱਚੇ ਛੋਟੇ ਸੀ, ਬੱਚਿਆਂ ਨੂੰ ਨਾਨਕੇ ਲੈ ਗਏ। ਵੈਸ਼ਨੂੰ ਦਾਸ ਨੇ ਆਪਣੇ ਸਹੁਰਿਆਂ ਨੂੰ ਦਿੱਤੇ ਬੱਚੇ ਵੀ ਮੇਰੇ ਤੋਂ ਸਾਂਭ ਨਹੀਂ ਹੋਣੇ, ਮੈਂ ਇਕੱਲਾ ਰਹਿਣਾ। ਬੱਚੇ ਨਾਨਕੀ ਰਹਿ ਕੇ ਪਲੇ, ਕਿਵੇਂ ਪਲੇ, ਕਿਵੇਂ ਉਹਨਾਂ ਨੇ ਦੁੱਖ ਤਕਲੀਫ ਕੱਟਿਆ ਉਹਨਾਂ ਨੂੰ ਪਤਾ। ਪਰ ਵੈਸ਼ਨੂੰ ਨੇ ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਦੇਖਿਆ। ਕਮਾਈ ਬਥੇਰੀ ਕਰਦਾ ਸੀ, ਹੁਨਰ ਸੀ, ਹਲਵਾਈ ਸੀ ਪੇਸ਼ੇ ਤੋਂ। ਸਰਦੀਆਂ ਦੇ ਵਿੱਚ ਆਂਡਿਆਂ ਦੀ ਰੇਹੜੀ ਲਾਉਂਦਾ ਸੀ, ਫਾਸਟ ਫੂਡ ਦਾ ਕੰਮ ਕਰਦਾ ਸੀ, ਨਾਲ ਗਰਮੀਆਂ ਦੇ ਵਿੱਚ ਜੂਸ ਦੀ ਰੇਹੜੀ ਲਾਉਂਦਾ ਸੀ, ਵਧੀਆ ਚਾਰ ਪੈਸੇ ਕਮਾਉਂਦਾ ਸੀ, ਪਰ ਜਿੰਨੇ ਕਮਾਉਂਦਾ ਸੀ ਜਾਂ ਆਪ ਖਾ ਪੀ ਲੈਂਦਾ ਸੀ ਜਾਂ ਯਾਰ ਦੋਸਤ ਬਣਾਏ ਸੀ ਉਹਨਾਂ ਨੂੰ ਖਵਾ ਪਿਲਾ ਦਿੰਦਾ ਸੀ। ਸਮਾਂ ਸਮਾਂ ਬੀਤਦਾ ਗਿਆ, ਐਕਸੀਡੈਂਟ ਹੋਇਆ, ਲੱਤ ਦਾ ਚੂਲਾ ਟੁੱਟ ਗਿਆ, ਟਰਾਈਸਾਈਕਲ ਲੈ ਲਿਆ। ਲੱਤ ਦਾ ਚੂਲਾ ਪਵਾਉਣ ਦੀ ਬਜਾਏ ਲੱਖ ਡੇਢ ਲੱਖ ਰੁਪਈਆ ਇਕੱਠਾ ਕਰਕੇ ਇਲਾਜ ਕਰਾਉਣ ਦੀ ਬਜਾਏ ਟਰਾਈਸਾਈਕਲ 'ਤੇ ਹੀ ਚੱਲਣ ਲੱਗ ਗਿਆ। ਹਾਤਾ ਲੈ ਲਿਆ ਰੈਂਟ 'ਤੇ, ਹਾਤਾ ਚਲਾਉਣ ਲੱਗ ਗਿਆ, ਉੱਥੇ ਅੰਡੇ ਵੇਚਣ ਲੱਗ ਗਿਆ। ਠੇਕੇ 'ਤੇ ਸਾਰਾ ਦਿਨ ਕੰਮ ਕਰਨਾ, ਹਾਤਾ ਚਲਾਉਣਾ, ਸ਼ਰਾਬ ਪੀ ਲੈਣੀ ਬਸ। ਫਿਰ ਸਮਾਂ ਬੀਤਦਾ ਗਿਆ, ਇੱਕ ਦਿਨ ਦੂਜੀ ਲੱਤ ਟੁੱਟ ਗਈ, ਐਕਸੀਡੈਂਟ ਹੋ ਗਿਆ ਸ਼ਰਾਬ ਪੀਤੀ 'ਚ, ਲੱਤ ਦੀ ਹੱਡੀ ਇੰਨੀ ਬਾਹਰ ਆ ਗਈ, ਦੋਨੇ ਲੱਤਾਂ ਚਲੇ ਗਈਆਂ, ਸਾਈਕਲ ਟਰਾਈਸਾਈਕਲ ਵੀ ਟੁੱਟ ਗਿਆ ਤੇ ਨਾਲ ਦੇ ਸਾਥੀ ਚੱਕ ਕੇ ਘਰੇ ਛੱਡ ਗਏ, ਜਿਹਦੇ 'ਚ ਬੂਝੇ ਉੱਗ ਚੁੱਕੇ ਸੀ, ਜਿਹਦੀਆਂ ਛੱਤਾਂ ਡਿੱਗਣ ਵਾਲੀਆਂ ਸੀ, ਘਾਹ ਉੱਗਿਆ ਪਿਆ ਸੀ ਘਰ 'ਚ, ਜਿੱਥੇ ਕੋਈ ਚਮਚਾ ਕੌਲੀ ਵੀ ਨਹੀਂ ਸੀ ਬਚਿਆ, ਨਾ ਭਾਂਡਾ ਬਚਿਆ ਸੀ, ਸਭ ਕੁਝ ਖਤਮ ਹੋ ਗਿਆ ਸੀ। ਜਿਹੜਾ ਹੱਸਦਾ ਵਸਦਾ ਘਰ ਪਤਨੀ ਦੀ ਮੌਤ ਤੋਂ ਬਾਅਦ ਖੰਡਰ ਬਣ ਗਿਆ ਸੀ। ਉਸ ਘਰ ਦੇ ਵਿੱਚ ਪਿਆ ਵੈਸ਼ਨੂੰ ਦਾਸ। ਉਹ ਦੋਸਤ ਮਿੱਤਰ ਜਿਹੜੇ ਜਿਗਰੀ ਯਾਰ ਬਣੇ ਹੋਏ ਸੀ, ਉਹ ਸ਼ਰਾਬ ਵੀ ਲਿਆ ਦਿੰਦੇ ਸੀ, ਪਰ ਇਲਾਜ ਦੀ ਲੋੜ ਸੀ ਵੈਸ਼ਨੂੰ ਨੂੰ। ਧੰਨਵਾਦ ਹਰਜਿੰਦਰ ਸਿੰਘ ਵੀਰ ਦਾ, ਜਿਹਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਵੀ ਟੈਂਟ ਲਾ ਕੇ, ਤੰਬੂ ਲਾ ਕੇ ਬਾਰਨਹਾੜੇ ਦੀ ਧਰਤੀ ਤੇ ਸੇਵਾ ਕਰਦੇ ਸੀ। ਤੇ ਜਦੋਂ ਵੈਸ਼ਨੂੰ ਦਾਸ ਵੀਰੇ ਨੂੰ ਬਦਨੀ ਤੋਂ ਜਾ ਕੇ ਚੱਕ ਕੇ ਲੈ ਕੇ ਆਏ ਇਹਦੇ ਘਰੋਂ, ਤੇ ਇਸ ਵੀਰ ਦੀ ਹਾਲਤ ਤੁਸੀਂ ਦੇਖੋ ਵੀਡੀਓ ਦੇ ਵਿੱਚ, ਹੱਡੀਆਂ ਦਾ ਪਿੰਜਰ ਸੀ ਪਿਆ ਘਰ 'ਚ।
ਉਹ ਕੀ ਗੱਲ ਹੋ ਗਈ ਵੀਰ, ਕਿਵੇਂ ਆ?
ਠੀਕ ਹੈ ਜੀ।
ਕੀ ਨਾਂ ਤੇਰਾ ਵੀਰੇ?
ਵੈਸ਼ਨੂੰ ਦਾਸ।
ਵੈਸ਼ਨੂੰ?
ਵੈਸ਼ਨੂੰ ਦਾਸ।
ਵੈਸ਼ਨੂੰ ਨਾਥ ਦਾਸ।
ਵੈਸ਼ਨੂੰ ਦਾਸ।
ਅੱਛਾ, ਤੇ ਕੀ ਕੰਮ ਕਰਦਾ ਸੀਗਾ ਤੂੰ?
ਕੰਮ ਤਾਂ ਇੱਥੇ ਹੱਥ ਤੇ ਕਰਦੇ ਸੀ ਮੇਰੇ।
ਪਿੰਡ ਕਿਹੜਾ ਤੇਰਾ?
ਸਾਰਾ ਹੀ
ਪਿਤਾ ਜੀ ਦਾ ਨਾਂ ਕੀ ਤੇਰੇ ਬਾਪ ਦਾ?
ਗਰਦਾਰੀ।
ਗਿਰਧਾਰੀ?
ਗਰਦਾਰੀ ਦਾ।
ਗਿਰਧਾਰੀ ਲਾਲ। ਪੰਡਤਾਂ ਦਾ ਮੁੰਡਾ ਤੂੰ?
ਮੈਂ
ਮੈਰੇ। ਤੇ ਦਾਰੂ ਕਿੰਨੀ ਕੁ ਪੀ ਲੈਂਦਾ ਸੀ? ਘਰ ਵੀ ਪੱਟ ਲਿਆ ਦਾਰੂ ਨਾਲ ਹੀ, ਹਨਾ? ਸ਼ਰਾਬ ਪੀ ਪੀ ਕੇ ਘਰ ਪੱਟ ਲਿਆ ਜਾਣੀ ਇਹਨੂੰ। ਆ ਜਾਂਦਾ ਚੱਕ ਕੇ।
ਉਹ ਵੀ ਚੱਕ ਦੇ, ਉਹ ਵੀ ਥੱਲੇ ਉਹ ਵੀ ਚੱਕ।
ਬਾਥਰੂਮ ਆ ਬਾਥਰੂਮ।
ਚਾਹ ਵਾ।
ਇੱਕ ਮੌਤ ਦਾ ਇੰਤਜ਼ਾਰ ਕਰਦਾ ਸਾਰੇ ਪਾਸਿਓਂ ਹਾਰਿਆ ਹੋਇਆ ਇੱਕ ਇਨਸਾਨ ਪਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਵਰਗੇ ਕਲਯੁਗੀ ਪਾਪੀਆਂ ਦੀ ਪਹਿਲਾਂ ਤਾਂ ਸੇਵਾ ਲਾਈ। ਅਸੀਂ ਵੀਰ ਨੂੰ ਉੱਥੋਂ ਲੈ ਕੇ ਆਏ, ਹਸਪੀਟਲ 'ਚ ਦਾਖਲ ਕਰਾਇਆ। ਡਾਕਟਰਾਂ ਨੇ ਦੱਸਿਆ ਚੂਲੇ ਦਾ ਆਪਰੇਸ਼ਨ ਹੋਣਾ, ਫਿਰ ਦੂਜੀ ਲੱਤ ਦਾ ਆਪਰੇਸ਼ਨ ਹੋਣਾ। ਕਰੀਬ ਡੇਢ ਸਾਲ ਵੈਸ਼ਨੂੰ ਦਾਸ ਮੰਜੇ ਤੇ ਪੈ ਕੇ ਹੀ, ਬੈਠ ਵੀ ਨਹੀਂ ਸੀ ਹੁੰਦਾ, ਪੈ ਕੇ ਹੀ ਖਾਣਾ ਖਾਂਦਾ ਸੀ, ਮੂੰਹ 'ਚ ਪਾਉਣੀਆਂ ਪੈਂਦੀਆਂ ਸੀ ਬੁਰਕੀਆਂ।
ਵੀਰੇ ਦੀ ਸੇਵਾ ਮਹਾਰਾਜ ਨੇ ਸਾਨੂੰ ਬਖਸ਼ੀ। ਉਹ ਡੇਢ ਸਾਲ ਦੇ ਵਿੱਚ ਜੋ ਵੈਸ਼ਨੂੰ ਨੇ ਤਕਲੀਫ ਵੀ ਕੱਟੀ ਤੇ ਉਹ ਗੁਰੂ ਦੇ ਘਰ ਦੇ ਵਿੱਚ ਹਰ ਰੋਜ਼ ਸਵੇਰੇ ਪਾਠ ਹੋਣਾ, ਕੀਰਤਨ ਹੋਣਾ, ਵਾਹਿਗੁਰੂ ਦਾ ਜਾਪ ਹੋਣਾ, ਉਹ ਸਾਰੀਆਂ ਚੀਜ਼ਾਂ ਨੇ ਬਾਣ ਵੀ ਚੜ੍ਹਾਤੀ ਬਾਣੀ ਦੀ ਤੇ ਰੂਹ ਵੀ ਪਵਿੱਤਰ ਹੋਣੀ ਸ਼ੁਰੂ ਹੋ ਗਈ। ਤੇ ਜਦੋਂ ਵੀਰ ਵੀਹ ਸੌ ਵੀਹ ਦੇ ਵਿੱਚ ਕਰੋਨਾ ਦਾ ਸਮਾਂ ਚੱਲਿਆ, ਉਦੋਂ ਤੱਕ ਖੁੰਡੀ ਲੈ ਕੇ ਤੁਰਨ ਲੱਗ ਗਿਆ ਸੀ ਭਾਈ। ਜਦੋਂ ਤੁਰਨ ਲੱਗਿਆ, ਵੀਰ ਕਹਿੰਦਾ ਮੈਂ ਪੇਸ਼ੇ ਤੋਂ ਹਲਵਾਈ ਹਾਂ, ਵੀ ਮੈਂ ਰਸੋਈ 'ਚ ਕੰਮ ਕਰ ਲਿਆ ਕਰਾਂ। ਮੈਂ ਕਿਹਾ ਵੀਰੇ ਕਿਉਂ ਨਹੀਂ, ਤੂੰ ਕਰ, ਤੇਰਾ ਘਰ ਆ ਯਾਰ। ਉਸ ਦਿਨ ਇੱਕ ਹੱਥ 'ਚ ਖੁੰਡੀ, ਦੂਜੇ 'ਚ ਕੜਛੀ ਚੱਕ ਲਈ ਤੇ ਉਸ ਦਿਨ ਤੋਂ ਲੈ ਕੇ ਵੀਹ ਸੌ ਵੀਹ ਦੇ ਆਸ-ਪਾਸ ਇਹ ਵੀਰ ਸੇਵਾ ਤੇ ਲੱਗ ਗਿਆ। ਅੱਜ ਤੱਕ ਸੁਪਨਿਆਂ ਦੇ ਘਰ ਵਿੱਚ ਵੀਰ ਦੇ ਹੱਥ 'ਚ ਕੜਛੀ ਆ। ਵੀਰ ਲਾਂਗਰੀ ਸਿੰਘ ਦੀ ਸੇਵਾ ਨਿਭਾ ਰਿਹਾ, ਜਿੰਨਾ ਵੀ ਅੰਦਰ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ। ਅੱਜ ਸਾਢੇ ਸੱਤ ਸੌ ਮੈਂਬਰ ਆ ਸਾਡੇ ਸੁਪਨਿਆਂ ਦੇ ਘਰ ਵਿੱਚ ਪਰਿਵਾਰ 'ਚ, ਤੇ ਕਰੀਬ ਦੋ ਢਾਈ ਸੌ ਮੈਂਬਰ ਬਾਹਰੋਂ ਸੇਵਾਦਾਰ, ਵਲੰਟੀਅਰ ਜਾਂ ਹੋਰ ਭੈਣ ਭਰਾ ਆਉਂਦੇ ਨੇ। ਕਰੀਬ ਇੱਕ ਹਜ਼ਾਰ ਬੰਦੇ ਦਾ ਪ੍ਰਸ਼ਾਦਾ ਤਿਆਰ ਹੁੰਦਾ ਤੇ ਵੈਸ਼ਨੂੰ ਦਾਸ ਨੂੰ ਪਤਾ ਹੁੰਦਾ ਕਿਹੜੀ ਸਬਜ਼ੀ ਬਣਨੀ ਹੈ, ਕਿਹੜੀ ਦਾਲ ਬਣਨੀ ਹੈ। ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਵੈਸ਼ਨੂੰ ਦਾਸ ਨਿਭਾਉਂਦਾ ਇੱਥੇ। ਵੀਹ ਸੌ ਵੀਹ, ਵੀਹ ਸੌ ਇੱਕੀ, ਵੀਹ ਸੌ ਬਾਈ, ਵੀਹ ਸੌ ਤੇਈ, ਵੀਹ ਸੌ ਚੌਵੀ ਤੱਕ ਆਉਂਦਿਆਂ ਆਉਂਦਿਆਂ ਅੱਜ ਵੈਸ਼ਨੂੰ ਦਾਸ ਵੀਰ ਇਸ ਘਰ ਦਾ ਸੇਵਾਦਾਰ ਆ। ਵੈਸ਼ਨੂੰ ਦਾਸ ਨੂੰ ਜਦੋਂ ਸੋਝੀ ਆਈ, ਥੋੜ੍ਹਾ ਠੀਕ ਹੋਇਆ, ਕਦੇ ਇਹਨੇ ਤਨਖਾਹ ਨਹੀਂ ਮੰਗੀ ਸਾਤੋਂ, ਕਦੇ ਇਹਨੇ ਪੈਸੇ ਨਹੀਂ ਮੰਗੇ। ਇਹਦੇ ਮਨ 'ਚ ਇੱਕ ਭਾਵਨਾ ਸੀ ਵੀ ਮੈਂ ਆਪਣੇ ਬੱਚਿਆਂ ਨੂੰ ਮਿਲਾਂ, ਬੇਟੀ ਹੈ ਮੇਰੀ, ਬੇਟਾ ਵਾ ਮੇਰਾ। ਬੜੀ ਕੋਸ਼ਿਸ਼ ਕੀਤੀ ਪਰ ਬੱਚੇ ਵੀ ਭੌਂ ਕੇ ਪਿੱਛੇ ਨਹੀਂ ਸੀ ਦੇਖਣਾ ਚਾਹੁੰਦੇ, ਅੱਗੇ ਵੱਧ ਚੁੱਕੇ ਸੀ ਆਪਣੀ ਜ਼ਿੰਦਗੀ 'ਚ। ਘਰ ਪਿਆ ਵਾ, ਅਸੀਂ ਵੀ ਚਾਹੁੰਦੇ ਸੀ ਵੈਸ਼ਨੂੰ ਦਾ ਘਰ ਆ ਜਿਹੜਾ ਉਹ ਆਬਾਦ ਹੋ ਜੇ, ਉੱਥੇ ਉਹ ਦੀਵਾ ਜਗਦਾ ਹੋ ਜੇ ਉਸ ਘਰ 'ਚ। ਉਸ ਘਰ 'ਚ ਚੁੱਲ੍ਹਿਆਂ 'ਚ ਉੱਗਿਆ ਹੋਇਆ ਘਾਹ ਕਿਸੇ ਤਰੀਕੇ ਉੱਥੇ ਦੁਬਾਰਾ ਤੋਂ ਫੇਰ ਰੋਟੀ ਪੱਕਦੀ ਹੋ ਜੇ। ਅੱਜ ਵੀ ਬੇਨਤੀ ਕਰਦੇ ਹਾਂ ਵੈਸ਼ਨੂੰ ਦਾਸ ਦੇ ਬੇਟੇ ਨੂੰ ਤੇ ਬੇਟੀ ਨੂੰ, ਨਾਨਕੇ ਪਿੰਡ ਚੱਕਰ ਪਿੰਡ ਆ, ਉੱਥੇ ਰਹਿੰਦੇ ਆ, ਬੇਟੀ ਉੱਥੇ ਹੀ ਆ। ਬੇਟਾ ਦੱਸਦੇ ਸੀ ਅਹਿਮਦਗੜ੍ਹ ਮੰਡੀ ਕੋਈ ਵਰਕਸ਼ਾਪ ਸੀ ਉਹਦੀ, ਹੁਣ ਪਤਾ ਲੱਗਿਆ ਵੀ ਉਹ ਬਾਹਰ ਚਲਿਆ ਗਿਆ। ਪਰ ਛੋਟੇ ਭਰਾ, ਬਾਪ ਬਾਪ ਹੀ ਹੁੰਦਾ। ਅੱਜ ਵੀ ਤੇਰੇ ਪਾਸਪੋਰਟ ਤੇ ਮਗਰ ਪਿੱਛੇ ਵੈਸ਼ਨੂੰ ਦਾਸ ਹੀ ਲਿਖਿਆ ਹੋਊਗਾ। ਸਨ ਆਫ ਨਹੀਂ ਬਦਲੇ ਜਾਂਦੇ। ਮੇਰੀ ਬੇਨਤੀ ਆ ਵੀ ਛੱਡ ਗੁੱਸੇ ਨੂੰ, ਗਲਤੀਆਂ ਕੀਤੀਆਂ ਰੱਬ ਨੇ ਮਾਫ ਕਰਤਾ, ਆਪਾਂ ਕਾਹਦੇ ਗੁੱਸੇ ਕਰਨੇ ਆ ਬਾਈ। ਜੇ ਰੱਬ ਨੇ ਅੱਜ ਵੈਸ਼ਨੂੰ ਦਾਸ ਦੀ ਡਿਊਟੀ ਸੁਪਨਿਆਂ ਦੇ ਘਰ ਚ ਲਾਤੀ, ਪ੍ਰਸ਼ਾਦੇ ਪਾਣੀ ਤੇ ਲਾਂਗਰੀ ਸਿੰਘ ਤੇ ਟੁੱਟੀਆਂ ਹੋਈਆਂ ਲੱਤਾਂ ਠੀਕ ਕਰਤੀਆਂ, ਤੁਰਦਾ ਕਰਤਾ, ਕੀੜੇ ਪਏ ਹੋਏ ਨੂੰ ਅੱਜ ਜਿਉਂਦਾ ਕਰਤਾ ਦੁਬਾਰਾ, ਆਪਾਂ ਕਾਹਦੇ ਗੁੱਸੇ ਕਰਨੇ ਯਾਰ ਬਾਈ। ਤੇਰੇ ਕੋਲੇ ਘਰ ਬਾਰ ਆ, ਸਭ ਕੁਛ ਆ ਤੇਰੇ ਕੋਲੇ ਯਾਰ ਬਾਈ, ਆ ਕੇ ਸਾਂਭ ਆਪਦਾ ਘਰ ਬਾਰ। ਪਰ ਅੱਜ ਪਿਛਲੇ ਪੰਜ ਛੇ ਸਾਲਾਂ ਤੋਂ ਵੈਸ਼ਨੂੰ ਦਾਸ ਦਾ ਜੀਵਨ ਜੋ ਅਸੀਂ ਦੇਖ ਰਹੇ ਹਾਂ, ਜੋ ਅਸੀਂ ਮਹਿਸੂਸ ਕਰ ਰਹੇ ਹਾਂ, ਅਸੀਂ ਤਾਂ ਉਹੀ ਬਿਆਨ ਕਰ ਸਕਦੇ ਹਾਂ।
ਬਹੁਤ ਨੇਕ ਦਿਲ ਇਨਸਾਨ, ਚੰਗਾ, ਚੰਗੀ ਸੇਵਾ ਕਰਨ ਵਾਲਾ, ਚੰਗੀ ਭਾਵਨਾ ਵਾਲਾ ਇਨਸਾਨ ਆ। ਗਲਤੀਆਂ ਤਾਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ, ਰਾਜੇ ਮਹਾਰਾਜਿਆਂ ਤੋਂ, ਇਨਸਾਨ ਆਪਾਂ। ਪਰ ਅੱਜ ਗੁਰੂ ਦੀ ਬੜੀ ਵੱਡੀ ਕਿਰਪਾ ਹੋਈ ਸਾਡੇ ਤੇ, ਜਿਹੜਾ ਸਾਨੂੰ ਇਸ ਕਾਬਲ ਕੀਤਾ ਉਹਨਾਂ ਨੇ, ਇਸ ਸੇਵਾ ਕਰਨ ਦੇ ਕਾਬਲ ਕੀਤਾ। ਤੇ ਉਹੀ ਚੀਜ਼ ਵੈਸ਼ਨੂ ਦਾਸ ਨਾਲ ਵੀ ਹੋਈ ਹੈ। ਤੇ ਵੈਸ਼ਨੂ ਦਾਸ ਦੀ ਇਸ ਵੀਡੀਓ ਨੂੰ ਪਲੀਜ਼ ਸਾਰੇ ਸ਼ੇਅਰ ਕਰਿਓ ਅੱਗੇ। ਹੋਰ ਬਹੁਤ ਸਾਰੇ ਵੈਸ਼ਨੂ ਦਾਸ ਨੇ ਜਿਹੜੇ ਅਸੀਂ ਦੁਤਕਾਰ ਹੀ ਦਿੱਤੇ ਆ, ਜਿਹੜੇ ਅਸੀਂ ਨਕਾਰ ਹੀ ਦਿੱਤੇ ਆ, ਜਿਨ੍ਹਾਂ ਨੂੰ ਅਸੀਂ ਵਿਸਾਰ ਹੀ ਦਿੱਤਾ। ਪਤਾ ਨਹੀਂ ਕਦੋਂ ਕੋਈ ਸੱਜਣ ਠੱਗ ਸਾਧੂ ਬਣ ਜਾਵੇ, ਪਤਾ ਨਹੀਂ ਕਦੋਂ ਕਿਹਦਾ ਕਿੱਥੇ ਮਨ ਬਦਲ ਜਾਵੇ, ਪਤਾ ਨਹੀਂ ਕਦੋਂ ਕਿਹਦੇ ਤੇ ਕਿੱਥੇ ਕਿਵੇਂ ਗੁਰੂ ਕਿਰਪਾ ਕਰਦਾ। ਬਸ ਇੰਨੀ ਕੁ ਸਾਡੀ ਬੇਨਤੀ ਆ, ਆਪਾਂ ਇਨਸਾਨ ਆ, ਆਪਾਂ ਆਪਣਾ ਇਨਸਾਨ ਹੋਣ ਦਾ ਫਰਜ਼ ਨਿਭਾਈਏ। ਬਾਕੀ ਚੀਜ਼ਾਂ ਸਭ ਉਹਦੇ ਤੇ ਛੱਡ ਦਈਏ, ਉੱਪਰ ਵਾਲੇ ਤੇ। ਕੋਈ ਅੱਲਾ, ਕੋਈ ਰਾਮ, ਕੋਈ ਵਾਹਿਗੁਰੂ, ਕੋਈ ਭਗਵਾਨ, ਸਭ ਉਹਨਾਂ ਨੂੰ ਤਾਂ ਮੰਨਦੇ ਆ, ਪਰ ਉਹਨਾਂ ਦੀ ਨਹੀਂ ਮੰਨਦੇ ਅਸੀਂ। ਉਹਨਾਂ ਦੀ ਮੰਨੀਏ, ਉਹਨਾਂ ਨੂੰ ਮੰਨਣਾ ਵੀ ਤਾਂ ਹੀ ਮਾਇਨੇ ਰਖਾਉਂਦਾ ਜੇ ਉਹਨਾਂ ਦੀ ਮੰਨੀਏ। ਕੋਸ਼ਿਸ਼ ਕੀਤੀ ਇੱਕ ਵੀਰ ਦੀ ਬਦਲੀ ਹੋਈ ਜ਼ਿੰਦਗੀ ਤੁਹਾਡੇ ਨਾਲ ਸਾਂਝੀ ਕੀਤੀ। ਦੇਖੋ ਉਸ ਟਾਈਮ ਕੀ ਸੀ ਵੈਸ਼ਨੂ ਦਾਸ ਵੀਰਾ ਤੇ ਅੱਜ ਕੀ ਆ। ਇਹ ਸੇਵਾ ਕਰਦਿਆਂ ਦੇ ਵੀਰ ਦੇ ਕੁਛ ਵੀਡੀਓ ਦੇ ਅੰਸ਼ ਅਸੀਂ ਪਾਏ ਆ, ਉਹ ਵੀ ਦੇਖਿਓ ਵੈਸ਼ਨੂ ਦਾਸ ਵੀਰਾ ਕਿੱਦਾਂ ਸੇਵਾ ਨਿਭਾ ਰਿਹਾ।